ਇਹ ਕਹਿੰਦੇ ਜੁਗਾੜ ਹੀ ਹੁੰਦੇ ਨੇ ਨਾ ਜਿਹੜੇ, ਜਿੱਥੇ ਵੀ ਕੋਈ ਕਿਤੇ ਕੋਈ ਦਿੱਕਤ ਆਉਂਦੀ ਆ ਤਾਂ ਕੋਈ ਨਾ ਕੋਈ ਜੁਗਾੜ ਲਾ ਲੈਂਦੇ ਨੇ। ਹੁਣ ਐਡੇ ਬੜੇ ਡਰੋਨ ਨੂੰ ਪਤੰਗ ਨਾਲ ਘੇਰ ਲਿਆ, ਕੱਲ੍ਹ ਡਿੱਗਿਆ ਸੀ ਨਾ।
5 ਲੱਖ ਦਾ ਡਰੋਨ ਨੂੰ 5 ਰੁਪਏ ਨੇ ਸੁੱਟ ਲਿਆ, ਤਾਂ ਅੱਜ ਫਿਰ 10,000 ਵਾਲਾ ਕਿਵੇਂ ਨਹੀਂ ਸੁੱਟੇਗਾ? ਇੱਕ ਡਰੋਨ 10,000 ਦਾ ਜੀ, ਜੇ 10,000 ਡਰੋਨ 5 ਲੱਖ ਦਾ ਡਰੋਨ ਸੁੱਟ ਲਿਆ, ਕੋਈ ਬੜੀ ਗੱਲ ਨਹੀਂ। ਇੱਕ ਵਾਰ ਟ੍ਰੇਲਰ ਦੇਖਣ ਦੋ, ਇਹ ਤਾਂ ਹਜ਼ਾਰਾਂ ਡਰੋਨ ਹੋਰ ਆ ਜਾਣਗੇ। ਜਹਾਜ਼ ਨੂੰ ਚਿੜੀ ਏਰ ਸਕਦੀ ਹੈ, ਇਹ ਤਾਂ ਬਹੁਤ ਵੱਡੀ ਚੀਜ਼ ਆ। ਸ਼ਾਂਤਪੂਰਨ ਮਾਹੌਲ ਆ, ਦੇਖੋ ਜੀ, ਰਹਿਰਾਸ ਦਾ ਪਾਠ ਹੋਇਆ, ਅਰਦਾਸ ਹੋਈ ਹੈ, ਜਾਪ ਹੋ ਰਿਹਾ ਵਾਹਿਗੁਰੂ ਜੀ ਦਾ।
ਗਾਵਣ ਤੁਧਨੋ ਵੀਰ ਕਰਾਰੇ, ਗਾਵਣ ਤੁਧਨੋ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਸ਼ੰਭੂ ਬਾਰਡਰ ਤੇ ਖੜੇ ਆ ਤੇ ਤੀਜਾ ਦਿਨ ਅੱਜ ਜਿਹੜਾ ਇਹ ਧਰਨਾ ਲੱਗਿਆ ਹੋਇਆ, ਇਹ ਮੋਰਚਾ ਲੱਗਿਆ ਹੋਇਆ ਕਿਸਾਨੀ ਅੰਦੋਲਨ ਦਾ, ਕਿਸਾਨੀ ਅੰਦੋਲਨ 2। ਤੇ ਨੌਜਵਾਨਾਂ ਨੇ, ਕਿਸਾਨਾਂ ਨੇ ਅਲੱਗ-ਅਲੱਗ ਜੁਗਾੜ ਲਾ ਕੇ ਡਰੋਨ ਸੁੱਟਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਕਦੇ ਪਤੰਗ ਰਾਹੀਂ, ਕਦੇ ਟੈਨਿਸ ਬਾਲ ਰਾਹੀਂ, ਤੇ ਹੁਣ ਬਾਈ ਜੀ ਨੇ ਡਰੋਨ ਹੀ ਚੜਾਉਣਾ, ਕਹਿੰਦੇ ਡਰੋਨ ਹੀ ਲੈ ਕੇ ਆ ਗਏ, ਡਰੋਨ ਹੀ ਚੜਾਉਣਾ, ਕਹਿੰਦੇ ਡਰੋਨ ਨਾਲੇ ਡਰੋਨ ਨੂੰ ਟਕਰਾਉਣਾ ਹੈ ਜੀ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਡਰੋਨ ਦਾ ਕੀ ਦੱਸ ਸਕਦੇ ਹੋ, ਕਿਵੇਂ ਇਹਦੇ ਵਾਸਤੇ ਕੀ ਪਲੈਨਿੰਗ, ਹੁਣ ਕੀ ਜੁਗਾੜ ਲਾਉਂਗੇ ਅਗਲਾ?
ਅਗਲਾ ਜੁਗਾੜ ਤਾਂ ਦੇਖੋ ਉਹਨਾਂ ਦਾ ਡਰੋਨ ਡੈਮੇਜ ਕਰਨਾ ਔਰ ਆਪਣੀ ਸੇਫਟੀ, ਭਰਾਵਾਂ ਦੀ ਸੇਫਟੀ ਲਈ ਜੀ। ਉਹਨਾਂ ਦਾ ਡਰੋਨ ਬਹੁਤ ਜ਼ਿਆਦਾ ਨੁਕਸਾਨ ਕਰਦਾ। ਅਸੀਂ ਪਰਸੋਂ ਤੋਂ ਲੱਗੇ ਹੋਏ ਹਾਂ, ਫਸਟ ਡੇ ਤੋਂ ਅੰਦੋਲਨ ਦੇ ਨਾਲ ਅਸੀਂ ਇਹ ਬੈਰੀਕੇਡ ਪੱਟਿਆ, ਉੱਥੋਂ ਤੋਂ ਅਸੀਂ ਕਿੱਲਾਂ ਪੱਟੀਆਂ, ਅਸੀਂ ਫਸਟ ਡੇ ਤੋਂ ਨਾਲ ਹੈ। ਬਹੁਤ ਜ਼ਿਆਦਾ ਤਸ਼ੱਦਦ ਕੀਤਾ ਖੱਟਰ ਗਵਰਨਮੈਂਟ ਨੇ, ਕਿਉਂਕਿ ਜਿਹੜੇ ਬਲਾਸਟ ਉਹਦੇ ਨਾਲ ਹੁੰਦਾ ਨਾ, ਡਰੋਨ ਨਾਲ ਹੁੰਦਾ ਹੈ, ਉਹ ਬੋਡੀ ਦੇ ਬਰਾਬਰ ਆ ਕੇ ਬਲਾਸਟ ਹੁੰਦਾ ਹੈ। ਬੋਡੀ ਦੇ ਬਰਾਬਰ ਆ ਕੇ ਬਲਾਸਟ ਹੋਣ ਨਾਲ ਇੰਜਰੀ ਜ਼ਿਆਦਾ ਹੁੰਦੀ ਆ, ਤੇ ਇੰਜਰੀ ਜ਼ਿਆਦਾ ਹੋਊਗੀ ਤਾਂ ਉਨਾ ਹੀ ਮਤਲਬ ਨੁਕਸਾਨ ਜ਼ਿਆਦਾ ਆ। ਜਿਹੜਾ ਆਪਾਂ ਸ਼ੂਟ ਕਰਦੇ ਆ, ਉਹਦੇ ਵਿੱਚ ਆਪਣਾ ਵੀ ਕਵਰ ਕਰ ਲੈਂਦੇ ਹਾਂ ਆਪਾਂ ਉਹਨੂੰ, ਆਪਾਂ ਨੂੰ ਸਾਹਮਣੇ ਤੋਂ ਦਿਖਦਾ ਫਾਇਰ ਹੁੰਦਾ, ਉਹ ਕਵਰ ਹੋ ਜਾਂਦਾ। ਇਹ ਉਹ ਮਤਲਬ ਲੋਕੇਟ ਕਰਕੇ ਫਿਰ ਹੀ ਉਹਨੂੰ ਪਲਾਨ ਕਰਦੇ ਆ ਵੀ ਕਿੱਥੇ ਉਹ ਕਰਨਾ।
ਪੰਜਾਬੀ ਕਹਿੰਦੇ ਜੁਗਾੜ ਹੀ ਹੁੰਦੇ ਨੇ ਨਾ ਜਿਹੜੇ, ਜਿੱਥੇ ਵੀ ਕੋਈ ਕਿਤੇ ਕੋਈ ਦਿੱਕਤ ਆਉਂਦੀ ਆ ਤਾਂ ਕੋਈ ਨਾ ਕੋਈ ਜੁਗਾੜ ਲਾ ਲੈਂਦੇ ਨੇ। ਹੁਣ ਐਡੇ ਬੜੇ ਡਰੋਨ ਨੂੰ ਪਤੰਗ ਨਾਲ ਘੇਰ ਲਿਆ, ਕੱਲ੍ਹ ਡਿੱਗਿਆ ਸੀ ਨਾ।
ਬਿਲਕੁਲ ਜੀ। 5 ਲੱਖ ਦਾ ਡਰੋਨ ਨੂੰ 5 ਰੁਪਏ ਨੇ ਸੁੱਟ ਲਿਆ, ਤਾਂ ਅੱਜ ਫਿਰ 10,000 ਵਾਲਾ ਕਿਵੇਂ ਨਹੀਂ ਸੁੱਟੇਗਾ?
ਹਾਂ, ਤੇ ਹੁਣ ਤਾਂ ਉਧਰੋਂ ਡਰੋਨ ਆਉਣੇ ਬੰਦ ਹੋ ਗਏ ਹੋਣੇ ਜਦੋਂ
ਫਿਲਹਾਲ ਅੱਜ ਸ਼ਾਂਤੀਪੂਰਨ ਮਾਹੌਲ ਹੈ। ਅੱਜ ਮੀਟਿੰਗ ਚੱਲ ਰਹੀ ਹੈ ਸਾਡੇ ਲੀਡਰਾਂ ਦੀ। ਅੱਗੇ ਸ਼ਾਮ ਨੂੰ 5 ਵਜੇ ਮੀਟਿੰਗ ਤੈਅ ਹੋਈ ਹੈ, 6 ਵਜੇ 7 ਵਜੇ ਜਿੰਨੇ ਵਜੇ ਮੀਟਿੰਗ ਸਮਾਪਤ ਹੁੰਦੀ ਹੈ, ਉਸ ਤੋਂ ਬਾਅਦ ਅਗਲੀ ਕੀ ਰਣਨੀਤੀ ਬਣਦੀ ਹੈ, ਕੀ ਫੈਸਲਾ ਆਉਂਦਾ, ਉਹਦੇ ਆਧਾਰ ਤੇ ਡਿਸੀਜਨ ਲਿਆ ਜਾਵੇਗਾ।
ਹੋਰ ਇਹਦੀ ਕਿੰਨੀ ਕੁ ਰੇਂਜ ਆ ਫਿਰ, ਕਿੰਨੀ ਕੁ ਦੂਰ ਤੱਕ ਜਾ ਸਕਦਾ ਹੈ?
ਰੇਂਜ ਹੈ ਜੀ 300 ਮੀਟਰ ਰੇਂਜ ਆ ਜੀ। ਸਾਡੇ ਮਤਲਬ ਜੋ ਸਾਨੂੰ ਜ਼ਰੂਰਤ ਹੈ ਉਹਦੇ ਸੈਟੀਸਫਾਈ ਆ।
ਡਿਫੈਂਸ ਕਰਕੇ ਲਿਆ ਤੁਸੀਂ ਨੇ ਡਰੋਨ ਇਹ?
ਬਿਲਕੁਲ ਜੀ, ਫॉर ਪਰਪਸ ਆਫ ਸੇਫਟੀ।
ਤੇ ਫਿਰ ਇਹਦਾ ਖਰਚਾ ਵੀ ਕਾਫੀ ਹੋਣਾ ਡਰੋਨ, ਜੇ ਇੱਕ ਡਰੋਨ ਜੇ ਗਿਰਦਾ ਫਿਰ ਹੋਰ ਵੀ ਡਰੋਨ ਲਿਆਉਣੇ ਪੈਣਗੇ।
ਇੱਕ ਡਰੋਨ 10,000 ਦਾ ਜੀ, ਜੇ 10,000 ਡਰੋਨ 5 ਲੱਖ ਦਾ ਡਰੋਨ ਸੁੱਟ ਲਿਆ, ਕੋਈ ਬੜੀ ਗੱਲ ਨਹੀਂ। ਇੱਕ ਵਾਰ ਟ੍ਰੇਲਰ ਦੇਖਣ ਦੋ, ਇਹ ਤਾਂ ਹਜ਼ਾਰਾਂ ਡਰੋਨ ਹੋਰ ਆ ਜਾਣਗੇ। ਕਿਸਾਨ ਭਰਾ ਤਿਆਰ ਬੈਠੇ ਆ।
ਕੀ ਪਲਾਨ ਬਣਾਇਆ ਕੀ ਪਲਾਨ ਬਣਾਇਆ ਵੀ ਜਿਹੜਾ ਡਰੋਨ ਆ ਉਹ ਡਰੋਨ ਨਾਲ ਟਕਰਾਉਂਗੇ ਤੁਸੀਂ?
ਬਿਲਕੁਲ, ਉਹਦਾ
ਇਹ ਦੇਖ ਲੂ ਛੋਟਾ ਜਿਹਾ ਵੱਡੇ ਅੱਡੇ ਡਰੋਨ ਨੂੰ।
ਜਦ ਜਹਾਜ਼ ਨੂੰ ਚਿੜੀ ਏਰ ਸਕਦੀ ਹੈ, ਇਹ ਤਾਂ ਬਹੁਤ ਵੱਡੀ ਚੀਜ਼ ਆ।
ਕੋਈ ਦਿੱਕਤ ਨਹੀਂ ਗੱਲ ਹੈ।
ਤੇ ਹੋਰ ਮੋਰ ਕਿਵੇਂ ਦੇਖਦੇ ਹੋ ਜਿਹੜੀ ਮੀਟਿੰਗ ਚੱਲ ਰਹੀ ਹੈ ਅੱਜ ਨਾ, ਸ਼ਾਂਤਮਈ ਮਾਹੌਲ ਅੱਜ ਅਥਰੂ ਗੈਸ ਦੇ ਗੋਲੇ ਵੀ ਨਹੀਂ ਦਾਗੇ ਜਾ ਰਹੇ, ਸਵੇਰ ਦੀ ਮਾਹੌਲ ਸ਼ਾਂਤ ਆ।
ਅੱਜ ਸ਼ਾਂਤਪੂਰਨ ਮਾਹੌਲ ਆ। ਦੇਖੋ ਜੀ, ਰਹਿਰਾਸ ਦਾ ਪਾਠ ਹੋਇਆ, ਅਰਦਾਸ ਹੋਈ ਆ, ਜਾਪ ਹੋ ਰਿਹਾ ਵਾਹਿਗੁਰੂ ਜੀ ਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ। ਅਸੀਂ ਸ਼ਾਂਤੀਪੂਰਨ ਮਾਹੌਲ ਆਰਾਮ ਨਾਲ ਬੈਠੇ ਹਾਂ, ਅਸੀਂ ਕੋਈ ਸ਼ੋਰ ਨਹੀਂ ਕਰ ਰਹੇ। ਸਰਕਾਰ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿਹੜੇ ਸਾਹਮਣੇ ਫੌਜੀ ਵੀਰ ਲਾਇਆ, ਉਹ ਵੀ ਸਾਡੇ ਭਰਾ ਹੈ, ਉਹ ਵੀ ਕਿਸਾਨਾਂ ਦੇ ਪੁੱਤ ਹੈ, ਅਸੀਂ ਕਿਸਾਨ ਆ। ਸਾਡੇ ਆਪਸ ਵਿੱਚ ਹੀ ਫੁੱਟ ਨਾ ਪਵਾਈ ਜਾਵੇ। ਗੌਰਮੈਂਟ ਕਾਰਪੋਰੇਟ ਘਰਾਣਿਆਂ ਦੀ ਹੋ ਕੇ ਰਹਿ ਚੁੱਕੀ ਆ, ਉਹਨਾਂ ਨੂੰ ਕਾਰਪੋਰੇਟਾਂ ਤੋਂ ਬਾਹਰ ਨਿਕਲ ਕੇ ਆਮ ਜਨਤਾ ਦੀ ਸੋਚਣੀ ਚਾਹੀਦੀ ਆ। ਜਿਹੜੀਆਂ ਰਹਿੰਦੀਆਂ ਮੰਗਾਂ ਨੇ, MSP ਦੀ ਮੰਗ, ਸਵਾਮੀਨਾਥਨ ਰਿਪੋਰਟ ਦੀ ਮੰਗ, ਜੋ ਕੇਸ ਹੋਏ ਸੀ 26 ਜਨਵਰੀ ਨੂੰ ਲਾਸਟ ਚ, ਉਹ ਵਾਪਸ ਕਰਨ ਦੀ ਮੰਗ, ਕਰਜ਼ਾ ਮਾਫੀ ਦੀ ਮੰਗ। ਜੇ ਗੌਰਮੈਂਟ ਕਾਰਪੋਰੇਟ ਘਰਾਣਿਆਂ ਦਾ ਇੰਨਾ ਵੱਡਾ ਕਰਜ਼ਾ ਮਾਫ ਕਰ ਸਕਦੀ ਆ, ਤਾਂ ਕਿਸਾਨਾਂ ਦਾ ਕਰਜ਼ਾ 10 ਪੈਸੇ ਆ, ਉਹਨੂੰ ਮਾਫ ਕਰਕੇ ਕਿਸਾਨਾਂ ਨੂੰ ਖੁਸ਼ੀ-ਖੁਸ਼ੀ ਘਰ ਵਾਪਸ ਕਰੇ ਤਾਂ ਫਤਿਹ ਹੋ ਕੇ ਹੋਵੇ। ਸਰਕਾਰ ਆਪਣਾ ਕੰਮ ਕਰੇ, ਅਸੀਂ ਆਪਦੇ ਕਰੇ, ਸਰਕਾਰ ਆਪਦੇ ਕਰੇ।
ਇਹ ਜਿਹੜਾ ਪਲਾਨ ਤੁਹਾਡਾ ਹੀ ਹੈ, ਤੁਸੀਂ ਇਹ ਪਲਾਨ ਬਣਾਇਆ ਜੀ, ਇਹਦਾ ਜੁਗਾੜ ਜਿਹੜਾ ਲਾਇਆ ਹੈ ਤੁਸੀਂ, ਤੁਹਾਡੇ ਦਿਮਾਗ ਵਿੱਚ ਆਈ ਦੀ ਗੱਲ ਹੈ?
ਬਿਲਕੁਲ ਜੀ, ਕੱਲ ਪਤੰਗ ਦੀ ਉਡਾਉਣ ਦੀ ਆਈ ਸੀ ਤਾਂ ਪਤੰਗ ਉਡਾਇਆ ਤਾਂ ਸੋਚਿਆ ਉੱਥੇ ਉਹਨੇ ਜਿੰਨਾ ਕੁ ਵਰਕ ਕੀਤਾ ਵੀ ਕੱਲ ਅਦਰਵਾਈਜ਼ ਹਵਾ ਇੱਧਰਲੀ ਨਾ ਹੋਈ ਤਾਂ ਪਤੰਗ ਨੇ ਇੱਧਰ ਨੂੰ ਨਹੀਂ ਜਾਣਾ। ਪਤੰਗ ਤਾਂ ਸਿਰਫ ਜਿੱਧਰ ਨੂੰ ਹਵਾ ਦਾ ਵਹਾਅ ਉੱਧਰ ਹੀ ਜਾ ਸਕਦਾ ਹੈ।
ਹੁਣ ਡਰੋਨ ਫਿਰ ਕੱਲ੍ਹ ਨੂੰ ਦਿਖੂਗਾ ਉੜਨ?
ਬਿਲਕੁਲ ਤੁਹਾਨੂੰ ਦਿਖੂਗਾ ਜੀ, ਜੋ ਚਾੜਨਗੇ ਉਧਰੋਂ ਤਾਂ ਉਹਨੂੰ ਡੈਮੇਜ ਕਰਕੇ ਤੁਹਾਨੂੰ ਦਿਖਾਵਾਂਗੇ।
ਜੇ ਕਿਤੇ ਮੀਟਿੰਗ ਦੇ ਵਿੱਚ ਸਹਿਮਤੀ ਹੁੰਦੀ ਹੈ ਕਿਸਾਨਾਂ ਦੀ ਫੇਰ?
ਤੇ ਸਹਿਮਤੀ ਹੁੰਦੀ ਹੈ, ਬਹੁਤ ਖੁਸ਼ੀ ਦੀ ਗੱਲ ਹੈ, ਗਵਰਨਮੈਂਟ ਮੰਨਦੀ ਹੈ, ਜਿਵੇਂ ਆਗੂਆਂ ਦਾ ਫੈਸਲਾ ਹੋਊਗਾ ਅਸੀਂ ਉਹਨਾਂ ਨੂੰ ਮੋਸਟ welcome.
ਹੋਰ ਜਾਂਦੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜੋ ਤਸ਼ੱਦਦ ਕਰ ਰਹੇ ਨੇ। ਅਸੀਂ ਇਸੇ ਕੰਟਰੀ ਦੀਆਂ, ਅਸੀਂ ਕੋਈ ਪਾਕਿਸਤਾਨ ਥੋੜ੍ਹੀ ਆਏ ਹਾਂ। ਕੋਈ ਪਾਕਿਸਤਾਨ ਦਾ ਬਾਰਡਰ ਬਣਾ ਰੱਖਿਆ ਹੈ, ਇੰਨੀ ਸਿਕਿਉਰਿਟੀ ਤਾਂ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਹੈਗੀ ਜਿੰਨੀ ਇੱਥੇ ਲਾ ਰੱਖੀ ਆ। ਅਸੀਂ ਵੀ ਇਸੇ ਧਰਤੀ ਤੇ ਜਾਏ ਹਾਂ। ਗਵਰਨਮੈਂਟ ਨੂੰ ਇਹ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਸ਼ਾਂਤੀਪੂਰਨ ਮਾਹੌਲ ਨਾਲ ਟੇਬਲ ਟਾਕ ਕਰਕੇ ਇਹ ਫੈਸਲਾ ਨਜਿੱਠਣਾ ਚਾਹੀਦਾ ਹੈ।
ਬਹੁਤ ਧੰਨਵਾਦ ਜੀ।
Thank you.
ਤੇ ਅਸਾਂ ਸਾਡੇ ਨਾਲ ਬਾਈ ਜੀ ਜਿਨ੍ਹਾਂ ਨੇ ਜੁਗਾੜ ਲਾਇਆ ਏ ਡਰੋਨ ਦਾ, ਡਰੋਨ ਨੂੰ ਡਰੋਨ ਟਿਕਾਉਣ ਦਾ, ਡਿਫੈਂਸ ਲਈ ਡਰੋਨ ਇਹਨਾਂ ਨੇ ਉਡਾਉਣਾ ਹੈ। ਤੇ ਪਹਿਲਾਂ ਪਤੰਗ ਨਾਲ ਡਰੋਨ ਸੁੱਟਿਆ ਗਿਆ ਸੀ, ਫਿਰ ਟੈਨਿਸ ਦੀਆਂ ਗੇਂਦਾਂ ਨਾਲ ਵੀ, ਤੇ ਪਤੰਗ ਨਾਲ ਕੱਲ੍ਹ ਸਿੱਟ ਲਿਆ ਸੀਗਾ ਡਰੋਨ। ਹੁਣ ਦੁਬਾਰਾ ਵੀ ਡਰੋਨ ਤੇ ਉਡਾਉਂਦੇ ਨੇ ਤਾਂ ਇਹ ਡਰੋਨ ਨਾਲ ਵੀ ਡਿਫੈਂਸ ਕਰਨਗੇ ਤੇ ਡਰੋਨ ਨਾਲ ਡਰੋਨ ਸਿੱਟਣਗੇ। ਧੰਨਵਾਦ।